ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਕੀ ਹਾਲ ਨੇ ਸਾਰੇ? ਬਿਮਾਰੀ ਬਮੂਰੀ ਤੋਂ ਬਚੇ ਹੋ ਸਾਰੇ? ਤੇ ਆ ਬੈਠੀ ਆਪਣੀ ਰਾਣੋ, ਤੇ ਇਹ ਆਪਣੀ ਜਰਸੀ ਦੀ ਧੀ ਹੈ ਇਹਦੀ। ਇਹ ਦੇਖੋ, ਇਹ ਮਾਵਾਂ ਧੀਆਂ ਨਾ ਤਿੰਨ ਹੋ ਗਈਆਂ। ਦੇਖੋ, ਆਪਾਂ ਦੱਸਦੇ ਹਾਂ ਤੁਹਾਨੂੰ ਵੀ ਬਰੀਡ ਦਾ ਜੀ, ਪਹਿਲਾਂ ਵੀਡੀਓ ਵੀ ਪਾਈ ਸੀ ਆਪਾਂ ਵੀ ਜਨਰੇਸ਼ਨ ਪੈਦਾ ਕਰ ਲਓ। ਜਿਵੇਂ ਹੁਣ ਆਹ ਦੇਖੋ, ਇਹ ਆਪਣੇ ਕੋਲ ਜਰਸੀ ਸੀ, ਇਹਦੇ ਮਗਰ ਆਈ ਸੀ ਆਹ ਧੀ ਇਹਦੀ। ਹੁਣ ਤੁਸੀਂ ਐਂ ਲਾ ਲਓ, ਇਹ ਕਿੰਨਵੇਂ ਸੂਏ ਹੋ ਸਕਦੀ ਆ? ਇਹਨੇ ਪੰਜਵੇਂ ਸੂਏ ਸੂਣਾ ਆਪਣੇ ਕੋਲੇ ਹੁਣ। ਇਹਦੇ ਨਾਲ ਆਈ ਸੀ ਆਹ, ਇਹ ਬੈਠੀ ਆ, ਇਹ ਇਹਦੀ ਧੀ ਆ। ਇਹ ਸੂਗੀ ਤੀਜੇ ਸੂਏ। ਇਹ ਉਦੋਂ ਬਾਅਦ ਵਾਲੀ ਇਹ ਇਹਦੀ ਪਹਿਲੀ ਧੀ ਆ। ਉਦੋਂ ਬਾਅਦ ਇਹਦੀ ਧੀ ਆਹ, ਇਹ ਹੈਗੀ ਆ UDBL, U by DL ਦੀ। ਖੜਾ ਹੋ ਪੁੱਤ ਓਏ, ਖੜਾ ਹੋ ਜਾ, ਚੱਲ ਖੜਾ ਹੋ। ਇਹ ਦਿਖਾਉਣੇ ਆ ਤੁਹਾਨੂੰ ਹੀਫਰ। ਚੱਲ ਖੜਾ ਹੋ। ਓਏ ਕੁੱਠੜ ਮਸਤ ਹੋਇਆ ਬੈਠਾ, ਚੱਲ ਖੜਾ ਹੋ ਜਾ, ਖੜਾ ਹੋ, ਖੜਾ, ਚੱਲ ਖੜਾ ਹੋ। ਹਾਂਜੀ ਵੀਰੋ, ਦੇਖੋ, ਜਮਾਂ ਕਾਪੀ ਆ ਮਾਂ ਦੀ ਕਿ ਨਹੀਂ? ਕਾਪੀ ਤਾਂ ਨਹੀਂ ਹੈਗੀ, ਹੈ ਨਾ ਵੀਰੇ? ਕਮੈਂਟ ਮਾਰ ਕੇ ਦੱਸੋ ਕਿਵੇਂ ਲੱਗੀ। ਤੇ ਇਹ ਹੈਗੀ ਆ ਵੀਰੇ ਆਪਣੀ 4 ਮਹੀਨਿਆਂ ਦੀ ਹੁਣ ਹੋ ਗਈ ਪ੍ਰੈਗਨੈਂਟ। ਇਹਦੀ ਆਪਾਂ AI ਕਰਾਈ ਸੀ 3:20 ਤੇ, 3:20 ਤੇ ਆਪਾਂ ਇਹਦੀ AI ਕਰਾਤੀ। ਤੇ ਮਾਂ ਆਪਾਂ ਚੱਲਦੀ ਆ, ਮਾਂ ਚੱਲਦੀ ਆ ਡਰਾਈ ਤੇ। ਇਹ ਬੈਠੀ ਆਪਣੀ ਡੀਜ਼ਲ ਦੀ। ਤੇ ਭਰਾਵੋ, ਬਿਮਾਰੀ ਦਾ TDS ਬਾਰੇ ਦੱਸੀਏ ਤੁਹਾਨੂੰ, TDS ਦੀ ਗੌਰ ਰੱਖਿਓ। ਬੁਖਾਰ ਗੌਰ ਹੈ ਨਾ ਜਿਹੜੀ ਗੌਰ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਗੌਰ ਬਹੁਤ ਮਾਇਨਾ ਰੱਖਦੀ ਹੈ ਇਸ ਚੀਜ਼ ਦੇ ਵਿੱਚ। ਹੁਣ ਗੌਰ ਦੀ ਗੱਲ ਦੱਸਦਾ, ਜਿਹੜੀ ਆਪਣੀ ਹੁਣ ਆਹ ਗਾਈ ਬੈਠੀ ਹੈ, TDS ਨਾਲ ਇੱਧਰ ਗੁਰਦਾਸਪੁਰ ਏਰੀਏ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਰਿਹਾ, ਬਹੁਤ 10-10, 15-15 ਗਾਈਆਂ ਦਾ ਨੁਕਸਾਨ ਹੋ ਰਿਹਾ ਫਾਰਮ ਭਰਾਵਾਂ ਦਾ। ਇਹ TDS ਬਾਰੇ ਤੁਹਾਨੂੰ ਥੋੜ੍ਹੀ ਜਾਣਕਾਰੀ ਦੇ ਦਿਆਂ। TDS ਆ ਨਾ ਜਿਹੜਾ, ਇਹਦੇ ਵਿੱਚ ਬੁਖਾਰ ਇੱਕਦਮ 106 ਤੇ 7 ਆਉਂਦਾ। ਜਦੋਂ 107 ਬੁਖਾਰ ਆ ਗਿਆ, ਫਿਰ ਕੀ ਕਰਦਾ ਪਸ਼ੂ? ਤੇਜ਼ੀ ਨਾਲ ਸਾਹ ਲੈਣਾ ਸ਼ੁਰੂ ਕਰ ਦਿੰਦਾ।
ਜਦੋਂ ਪਸ਼ੂ ਤੇਜ਼ੀ ਨਾਲ ਸਾਹ ਲੈਣਾ ਸ਼ੁਰੂ ਕਰ ਦਿੰਦਾ ਤਾਂ ਉਹ ਆਕਸੀਜਨ ਅੰਦਰ ਲੈਂਦਾ ਤੇ ਕਾਰਬਨ ਡਾਈਆਕਸਾਈਡ ਬਾਹਰੇ ਕੱਢਦਾ। ਜਦੋਂ ਤੇਜ਼ੀ ਨਾਲ ਕਾਰਬਨ ਡਾਈਆਕਸਾਈਡ ਬਾਹਰੇ ਕੱਢਦਾ ਤਾਂ ਜਿਹੜਾ ਬਲੱਡ ਦੇ ਵਿੱਚ ਆਇਓਨਿਕ ਕੈਲਸ਼ੀਅਮ ਹੁੰਦਾ, ਉਹਦੀ ਮਾਤਰਾ ਘੱਟ ਜਾਂਦੀ ਆ। ਤੇ ਕੈਲਸ਼ੀਅਮ ਘਟਣ ਦੇ ਕਾਰਨ ਜਿਹੜੇ ਆਪਣੇ ਗਲ ਦੇ ਵਿੱਚ ਇਹਦੇ ਆਪਣੇ ਗਲ ਫੜੇ ਹੁੰਦੇ ਨੇ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ, ਇਨਸਾਨ ਦੇ ਇੱਥੇ ਗਲੇ 'ਚ ਹੁੰਦੇ ਨੇ, ਜਿਹੜੇ ਕਿ ਭੋਜਨ ਨੂੰ ਅਨਲੌਕ ਕਰਦੇ ਨੇ ਵੀ ਕਿਹੜੀ ਚੀਜ਼ ਪੇਟ ਦੇ ਵਿੱਚ ਭੇਜਣੀ ਆ, ਜਿਵੇਂ ਸਾਹ ਆਪਾਂ ਫੇਫੜਿਆਂ ਦੇ ਵਿੱਚ ਭੇਜਣਾ, ਉਹ ਚੀਜ਼ ਡਿਸਾਈਡ ਕਰਦੇ ਆ, ਤਾਂ ਉਹ ਕੰਮ ਛੱਡ ਜਾਂਦੇ ਨੇ। ਤਾਂ ਫਿਰ ਜਿਹੜਾ ਮੂੰਹ ਦੀ ਝੱਗ ਹੁੰਦੀ ਆ, ਲਾਰ ਹੁੰਦੀ ਆ, ਉਹ ਛਾਤੀ ਦੇ ਵਿੱਚ, ਫੇਫੜਿਆਂ ਦੇ ਵਿੱਚ ਭਰਨਾ ਸ਼ੁਰੂ ਹੋ ਜਾਂਦੀ ਆ, ਤਾਂ ਜਿਹਦੇ ਕਰਕੇ ਪਸ਼ੂ ਦੀ ਡੈਥ ਹੋ ਜਾਂਦੀ ਆ। ਤੇ ਇਹਦੇ ਵਿੱਚ ਸਭ ਤੋਂ ਜ਼ਰੂਰੀ ਗੱਲ ਤੁਸੀਂ ਕੀ ਕਰਨੀ ਆ ਕਿ ਤੁਸੀਂ ਬਚਦੇ ਬਚਦੇ ਪਸ਼ੂ ਨੂੰ ਵੀ ਆਪਣੇ ਨੂੰ ਜਾਨ ਤੋਂ ਗਵਾ ਸਕਦੇ ਹੋ, ਜਿਹੜੇ ਕਿਸੇ ਵੀਰ ਨੇ ਗਲਤੀ ਕਰ ਲਈ ਮੂੰਹ ਰਾਹੀਂ ਕੋਈ ਚੀਜ਼ ਦੇਣ ਦੀ ਇਸ ਸਥਿਤੀ ਦੇ ਵਿੱਚ। ਜੇ ਤੁਸੀਂ ਟੇਬਲੇਟ ਦੇਤੀ ਕੋਈ ਬੁਖਾਰ ਦੀ, ਉਹ ਵੀ ਸਿੱਧੀ ਛਾਤੀ ਦੇ ਵਿੱਚ ਜਾਣੀ ਆ। ਜੇ ਤੁਸੀਂ ਕਿਤੇ ਕੈਲਸ਼ੀਅਮ ਪਿਆਉਣ ਦੀ ਕੋਸ਼ਿਸ਼ ਕਰ ਲਈ, ਜਿਵੇਂ ਜੈਲ ਦੇ ਦਿੰਦੇ ਆ, ਉਹ ਵੀ ਸਿੱਧੀ ਛਾਤੀ ਜਾਣੀ ਆ, ਤਾਂ ਉਹਦੇ ਨਾਲ ਤੁਹਾਡਾ ਇਮੀਡੀਏਟ ਉਸੀ ਟਾਈਮ ਪਸ਼ੂ ਦੀ ਡੈਥ ਹੋ ਜਾਣੀ ਆ। ਤਾਂ ਇਹਦਾ ਸਭ ਤੋਂ ਵਧੀਆ ਇਲਾਜ ਆ ਕੈਲਸ਼ੀਅਮ। ਇਹਨੇ ਪਰਸੋਂ ਪੱਠੇ ਖਾਧੇ ਸ਼ਾਮ ਵਾਲੇ ਸਾਰੇ, ਤਾਂ ਮੈਂ ਇਹਨੂੰ ਚੈੱਕ ਕਰਿਆ, ਇਹਨੂੰ 107 ਬੁਖਾਰ, ਤਾਂ ਆਪਾਂ ਇਹਦਾ ਟਰੀਟਮੈਂਟ ਕਰਿਆ। ਇਹਦੇ ਮਤਲਬ ਕਿ ਸਭ ਤੋਂ ਜਿਹੜਾ ਵੱਡਾ ਰੋਲ ਆ ਭਰਾਵੋ ਕੈਲਸ਼ੀਅਮ ਦਾ। ਕੈਲਸ਼ੀਅਮ ਦੋ ਟਾਈਮ ਅੱਧੀ ਅੱਧੀ ਬੋਤਲ ਲਾ ਸਕਦੇ ਹਾਂ ਆਪਾਂ, ਤਾਂ ਉਹਦੇ ਨਾਲ ਬਹੁਤ ਵੱਡੀ ਰਿਕਵਰੀ ਆ। ਹੁਣ ਤੁਹਾਡੇ ਸਾਹਮਣੇ ਬੈਠੀ ਆ। ਪਰਸੋਂ ਇਹ ਰਾਤ ਨੂੰ ਬਹੁਤ ਹੀ ਇਹਦਾ ਮਤਲਬ ਕਿ ਕੰਡੀਸ਼ਨ ਸੀ ਜਿਹੜੀ ਬਹੁਤ ਹੀ ਜ਼ਿਆਦਾ ਨਾਜ਼ੁਕ ਸੀ। ਤੇ ਮੂੰਹ ਰਾਹੀਂ ਚੀਜ਼ ਇਹਦੇ ਵਿੱਚ ਬਿਲਕੁਲ ਨਹੀਂ ਦੇਣੀ ਤੇ ਬੁਖਾਰ ਘੱਟੋ ਘੱਟ ਦੋ ਤੋਂ ਤਿੰਨ ਵਾਰੀ ਚੈੱਕ ਕਰੋ। ਤੇ ਦੂਜੀ ਗੱਲ, ਰਾਤ ਨੂੰ ਧੂੰਆਂ ਨਾ ਕਰੋ। ਜੇ ਧੂੰਆਂ ਕਰਦੇ ਹੋ ਤਾਂ ਆਕਸੀਜਨ ਦੀ ਮਾਤਰਾ, ਉੱਧਰੋਂ ਤੁਹਾਡੇ ਪਸ਼ੂ ਨੂੰ TDS ਆ ਗਿਆ, ਰਾਤ ਨੂੰ ਤੁਸੀਂ ਸੁੱਤੇ ਪਏ ਹੋ ਤੇ ਪਸ਼ੂ ਨੇ ਤੇਜ਼ੀ ਨਾਲ ਸਾਹ ਲੈਣਾ, ਉੱਧਰੋਂ ਤੁਹਾਡਾ ਧੂੰਆਂ ਕਰਿਆ ਹੋਇਆ। ਜੇ ਉੱਧਰੋਂ ਧੂੰਆਂ ਕਰਿਆ ਹੋਇਆ ਤਾਂ ਆਕਸੀਜਨ ਹੋਰ ਘੱਟ ਜਾਣੀ ਆ। ਤਾਂ ਰਾਤ ਨੂੰ ਉੱਠ ਕੇ ਵੀ ਡੰਗਰਾਂ ਦੇ ਵਿੱਚ ਇੱਕ ਅੱਧੀ ਵਾਰ ਚੱਕਰ ਮਾਰੋ, ਤਾਂ ਕਿ ਤੁਹਾਨੂੰ ਜੇ ਕੋਈ ਲੱਗਦਾ ਵੀ ਧੌਣ ਥੱਲੇ ਕਰੀ ਹੋਈ ਹੈ ਜਾਂ ਇੱਕ ਲੱਤ ਤੋਂ ਲੰਗੜਾਪਣ ਆਉਂਦਾ, ਜੇ ਲੰਗੜਾ ਰਿਹਾ ਪਸ਼ੂ, ਦੁੱਖ ਮੰਨ ਰਿਹਾ, ਤਾਂ ਤੁਸੀਂ ਬੁਖਾਰ ਚੈੱਕ ਕਰੋ ਐਨੀ ਟਾਈਮ। ਤੇ ਇਹ ਧਿਆਨ ਰੱਖਣ ਵਾਲੀ ਇਹ ਸਭ ਤੋਂ ਜ਼ਰੂਰੀ ਗੱਲਾਂ ਨੇ। ਇੱਕ ਮੂੰਹ ਰਾਹੀਂ ਬਿਲਕੁਲ ਕੁਛ ਨਹੀਂ ਦੇਣਾ ਤੇ ਕੈਲਸ਼ੀਅਮ ਦੀ ਬੋਤਲ ਮਾਈਫੈਕਸ ਜ਼ਰੂਰ ਘਰੇ ਲਿਆ ਕੇ ਰੱਖੋ, ਤਾਂ ਕਿ ਐਮਰਜੈਂਸੀ ਡਾਕਟਰ ਆਵੇ ਘਰੇ ਤਾਂ ਤੁਹਾਨੂੰ ਕਿਤੇ ਸ਼ਹਿਰ ਜਾਂ ਦੂਰ ਦੁਰਾਡੇ ਕਿਤੇ ਲੈ ਕੇ ਨਾ ਆਉਣੀ ਪਵੇ, ਤਾਂ ਕਿ ਤੁਹਾਡੇ ਕੋਲ ਘਰੇ ਸਾਰੀ 200-250 ਰੁਪਏ ਦੀ ਚੀਜ਼ ਆ, ਉਹ ਲਿਆ ਕੇ ਰੱਖੋ ਮਾਈਫੈਕਸ, ਜਾਂ ਇੱਕ ਕੈਲਬਰੋ ਆਉਂਦੀ ਆ, ਉਹ 'ਚ ਇਕੱਲਾ ਕੈਲਸ਼ੀਅਮ ਆ। ਤੇ ਜਿਹੜੀ ਆਪਣੀ ਹੈਗੀ ਆ ਮਾਈਫੈਕਸ, ਇਹ 'ਚ ਕਾਪਰ, ਜ਼ਿੰਕ ਵਗੈਰਾ ਚਾਰ ਚੀਜ਼ਾਂ ਨੇ। ਉਹ 'ਚ ਜਿਹੜੀ ਕੈਲਬਰੋ ਆ, ਉਹ ਨਾਲੇ ਉਹ ਸਸਤੀ ਆ, ਉਹ ਇਕੱਲੀ ਆ ਜਾਂਦੀ ਆ। ਤੇ ਇਹ ਚੀਜ਼ ਜ਼ਰੂਰ ਲਿਆ ਕੇ ਰੱਖੋ ਘਰੇ, ਤਾਂ ਕਿ ਇਹ ਪੂਰੀ ਨਹੀਂ ਲਾਉਣੀ ਤੇ ਸਲੋ ਕਰਕੇ ਲਾਉਣੀ ਆ।
ਡਰੋਪ ਡਰੋਪ ਮਤਲਬ ਕਿ ਜਦੋਂ ਲਾਉਣੀ ਹੈ ਬੋਤਲ ਤਾਂ ਮਤਲਬ ਕਿ ਹੌਲੀ ਹੌਲੀ ਡਿੱਗੇ ਤੇ ਤੇਜ਼ ਨਹੀਂ ਲਾਉਣੀ, ਤੇ ਅੱਧੀ ਸੁਬਾਹ ਲਾ ਦੇਣੀ ਹੈ, ਅੱਧੀ ਸ਼ਾਮ ਨੂੰ ਲਾ ਦੇਣੀ ਹੈ। TDS ਤੋਂ ਤੁਹਾਡਾ ਬਚਾਅ ਹੋ ਜਾਊਗਾ। ਤੇ ਕੈਲਸ਼ੀਅਮ ਦਾ ਇਹਦੇ ਵਿੱਚ ਬਹੁਤ ਵੱਡਾ ਰੋਲ ਹੈ। ਮੇਨ ਇਹਦੇ ਵਿੱਚ ਨਾ ਕੈਲਸ਼ੀਅਮ ਘਟਦਾ ਪਸ਼ੂ ਦਾ। ਤੇ ਧੰਨਵਾਦ, ਤੇ ਕਮੈਂਟ ਕਰਕੇ ਦੱਸਿਓ ਤੇ ਆਪਣੇ ਪਸ਼ੂ ਕਿਵੇਂ ਲੱਗੇ ਤੁਹਾਨੂੰ। ਆਹ ਦੇਖ ਲਓ, ਗਰਮੀ ਦਾ ਮੌਸਮ ਹੈ ਤੇ ਦੇਖ ਲਓ ਇਹਨਾਂ ਦਾ ਸਾਹ ਕਿਸੇ ਤਰੀਕੇ ਦੀ ਕੋਈ, ਦੇਖੋ ਸਾਰੀਆਂ ਜਗਾਲਾਂ ਵੱਢੀ ਜਾਂਦੀਆਂ ਨੇ। ਤੇ ਆਹ ਹੈਗੀ ਆਪਣੀ ਵੱਡੀ ਕਰਮ ਵਾਲੀ ਗਾਂ। ਇਹ ਕਿਸੇ ਵੀਰ ਨੂੰ, ਭਰਾ ਨੂੰ ਆਪਾਂ ਰੱਬ ਸੁੱਖ ਰੱਖੇ ਤੇ ਮੂਹਰਲੇ ਸੀਜ਼ਨ ਆਪਾਂ ਇਹਨੂੰ ਕਿਸੇ ਬੰਦੇ ਨੂੰ, ਆਪਦੇ ਨੂੰ, ਜਿਹੜਾ ਆਪਾਂ ਨੂੰ ਸਭ ਤੋਂ ਵੱਧ ਪਿਆਰ ਕਰਦਾ, ਉਹਨੂੰ ਦੇਵਾਂਗੇ ਬਰੀਡ ਤਿਆਰ ਕਰਨ ਵਾਸਤੇ। ਤੇ ਐਤਕੀ ਦਾ ਸੂਆ ਇਹ ਤੋਂ ਆਪਾਂ ਲਵਾਂਗੇ। ਇਹਦਾ ਦੁੱਧ ਹੈਗਾ 35 ਲੀਟਰ ਦੁੱਧ ਇਹਦਾ। ਤੇ ਹੋਰ ਸਾਰੇ ਠੀਕ ਠਾਕ ਹੋਵੋਗੇ। ਤੇ ਜੇ ਵੀਡੀਓ ਵਧੀਆ ਲੱਗੀ, ਆਪਣੇ ਪਸ਼ੂ ਕਿਹੋ ਜਿਹੇ ਕਿਵੇਂ ਲੱਗੇ ਤੁਹਾਨੂੰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਕਿਸੇ ਵੀਰ ਨੂੰ TDS ਪ੍ਰਤੀ ਕੋਈ ਸ਼ਿਕਾਇਤ ਆ ਜਾਂ ਬੁਖਾਰ ਆ 107, ਤਾਂ ਟਰੀਟਮੈਂਟ ਆਪਾਂ ਤੋਂ ਪ੍ਰੋਪਰ ਪੁੱਛ ਸਕਦਾ। ਮੈਂ ਦੱਸ ਵੀਡੀਓ ਦੇ ਵਿੱਚ ਵੀ ਸਕਦਾ, ਕਈ ਵਾਰੀ ਬੰਦਾ ਡੋਜ਼ ਗਲਤ ਲਾ ਸਕਦਾ, ਉੱਥੇ ਥੋੜ੍ਹਾ ਜਿਹਾ ਦੇਖਣਾ ਹੁੰਦਾ ਵੀ ਕਿਹੜਾ ਲਾਈਏ ਤੇ ਕਿਹੜਾ ਲਾਉਣਾ। ਬੰਦਾ ਫੋਨ 'ਤੇ ਪੁੱਛ ਸਕਦਾ, ਜੇ ਕੋਈ ਬੁਖਾਰ ਆਉਂਦਾ ਤਾਂ ਆਪਾਂ ਉਹਦਾ ਇਲਾਜ ਕਰਵਾ ਦਿਆਂਗੇ। ਧੰਨਵਾਦ, ਤੇ ਚੈਨਲ ਨੂੰ ਜੇ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਲਾਇਕ ਦੇ ਉੱਤੇ ਉਂਗਲੀ ਜ਼ਰੂਰ ਲਾ ਦਿਓ। ਧੰਨਵਾਦ ਸਾਰੇ ਭਰਾਵਾਂ ਦਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।